ہماری پہنچے اپی اپی کیونکہ دو سال کوئی بھی یہ جی میں جا کے اتنا جگائی ہوئی چاہے سی ایم صاحب کا گھر ہو विधानसभा होवे चाहे सीएम साहब ਸਾਡੇ ਮਾਨਸਾ ਆਪਕੇ ਦਵਾਰ ਸਰਕਾਰ ਦਾ ਜਿਮਾਰਾ ਲਾਇਆ ਹੈ ਉਸੀ ਸਰਕਾਰ ਆਪਕੇ ਦਵਾਰ ਦੇ ਤਹਿਤ ਮਾਨਸਾ ਪਹੁੰਚੇ ਕਰਨ ਦੇ ਲਈ ਅੱਗੇ ਗਿਆ ਸ਼ਾਹੂ ਐਸਐਸਪੀ ਨੇ ਲੇ ਕੇ ਦਿੱਤਾ ਵੀ ਆ ਗਏ ਦੋਨਾਂ ਕੰਨੇ ਦਬਾਅ ਦੇਣੇ ਨੇ ਸੀਐਮ ਸਾਹਿਬ ਕੋ ਪਰ ਕਿਸੇ ਵੀ ਨੇ ਉਸ ਅਸਾ ਦੇ ਕੰਨੇ ਨੂੰ ਮਿਲਿਆ ਸਭ ਤੋਂ ਪਹਿਲਾਂ ਸੀਐਮ ਸਾਹਿਬ ਦਾ ਸਤਿਕਾਰ ਕਰੂੰਗਾ ਜੀ ਆਇਆਂ ਕਹੂਗਾ ਉਹ ਤੋਂ ਨਗਰ ਉਹ ਆ ਕੇ ਪੁਆਇੰਟ ਅੱਥਰੂਗਾ ਕੁਛ ਕੀਤੀ ਵੀ ਸੀਐਮ ਸਾਹਿਬ ਨਾਲ ਵੀ 2 ਮਿੰਟ ਗੱਲਬਾਤ ਹੋ ਜੇ ਤਾਂ ਉਸ ਮੇਰੇ ਬਿੱਤਰ ਨੇ ਮੈਨੂੰ ਕਲੀਅਰ ਹੀ ਕਿਹਾ ਕਹਿੰਦਾ ਯਾਰ ਉਸ ਕਰਦੇ ਬੰਦੇ ਨੂੰ ਦੇਖੇ ਲੈ ਪੁੱਤ ਜੀ ਦੱਸੋ ਵੀ ਨਫਰਤ ਵੀ ਇਸ ਹੱਦ ਤੱਕ ਮੈਂ ਕਰਮਾ ਕਦੋਂ ਬਣਾਇਆ ਜਦੋਂ ਤੁਹਾਡੀ ਸਰਕਾਰ ਦੀਆਂ ਨਲੇਕੀਆਂ ਦੇ ਕਾਰਨ ਮੇਰਾ ਕਰੋੜਾ ਕਰੋੜ ਵਾਲਾ ਪੁੱਤ ਤੁਸੀਂ ਪਲੇ ਦੇ ਵਿੱਚ ਮਿਲੀ ਪੁੱਤ ਨਾਲ ਬਿਲਕੁਲ ਸਾਰੀ ਪ੍ਰੀਪਲਾਨ ਪ੍ਰੋਗਰਾਮ ਦੇ ਤਹਿਤ ਮੇਰੇ ਬੱਚਾ ਖੋਲ ਰਿਹਾ ਮੈਂ ਕਰਨਾ ਉਹ ਤੋਂ ਹੋਰ ਹੈ ਮੈਂ ਕਹਿੰਦਾ ਵੀ ਇੰਨੀ ਨਫਕ ਅਸੀਂ ਜਦੋਂ ਤੁਹਾਡਾ ਬਰਲਾਕ ਕੀਤਾ ਸੀ ਸ਼ਾਇਦ ਬਹੁਤੇ ਲੋਕਾਂ ਨੂੰ ਸਾਡੇ ਭਰਾਵਾਂ ਤੋਂ ਕਾਫੀ ਸ਼ਿਕਵੇ ਹੋਣਗੇ ਇਹ ਗਲਤੀਆਂ ਸਾਡੇ ਤੋਂ ਵੀ ਹੋਈਆਂ ਹੋਣਗੀਆਂ ਤਾਂ ਜੋ ਇਹਨਾਂ ਨੂੰ ਇਹਨਾਂ ਵੱਡਾ ਮੌਕਾ ਮਿਲਿਆ ਕਿ ਜਿਹੜੇ ਬੰਦਾ ਪੰਚਾਇਤ ਵਿੱਚ ਨਹੀਂ ਬਣ ਸਕਦਾ ਸੀ ਉਹ ਅਸੀਂ ਕੈਬਨਟ ਦੇ ਵਿੱਚ ਭੇਜਤਾ ਔਰ ਕੈਬਨਟ ਦੇ ਮੰਤਰੀ ਦੀ ਗੱਲ ਸੁਣ ਲੋ ਮੈਂ ਖੁੱਡੀਆਂ ਸਾਹਿਬ ਨੂੰ ਮਿਲਿਆ ਇਸ ਤਰੀਕੇ ਦੇ ਤੁਹਾਨੂੰ ਆਪਣੀ ਉਸ ਬਸਤੀਆਂ ਦੇ ਬਸੇ ਵੀ ਮੈਨੂੰ ਸਦਾ ਸਾਲ ਹੋ ਗਿਆ ਭੌਂਕ ਦੇ ਫਿਰਦੇ ਨੂੰ ਤੁਸੀਂ ਇੱਕ ਗੈਂਗਸਟਰ ਦੀ ਜੇਲ੍ਹ ਤੋਂ ਤੁਹਾਡੀ ਕਸਰੀਏ ਦੌਰਾਨ ਵੀਡੀਓ ਬਣਾ ਦਿੰਦੇ ਹੋ ਤਾਂ ਹੁਣ ਹਾਲੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਕਿ ਵੀਡੀਓ ਕਦੋਂ ਬਣੀ ਸੀ ਜਾਂ ਉਹਦਾ ਮਕਸਦ ਕੀ ਸੀ ਹੁਣ ਕੀ ਤੁਸੀਂ ਦੋਨੋਂ ਵੀ ਮਿਲਿਆ ਜਿਹੜੇ ਗਵਾਹ ਨੇ ਜਾਂ ਨਹੀਂ ਆ ਮੈਂ ਕੋਰਟ ਦੇ ਵਿੱਚ ਵੀ ਨਾ ਪਹੁੰਚਾਂ ਤਾਂ ਭਾਈ ਕੱਜ ਮੈਨੂੰ ਬੁਲਾ ਕੇ ਤੁਸੀਂ ਇੱਕ ਵਾਰੀ ਕਹਿ ਦਿਓ ਮੈਂ ਆਪਣੇ ਕੇਸ ਵੀ ਵਿਦਰਾ ਕਰ ਲੂਗਾ ਮੈਂ ਅਗਲੀ ਵਾਰ ਕੋਈ ਆਏਗੇ ਦੁਬਾਰੇ ਦੀ ਓਪਨ ਕਰਾ ਲਾਂਗੇ ਜੇ ਤੁਹਾਡਾ ਮਨ ਨਹੀਂ ਕਰਦਾ ਮੈਂ ਚਲਾਉਂਗਾ ਧੰਨਵਾਦ ਤੇ ਮੇਰੇ ਕੋਈ ਹੱਥ ਹੋ ਗਏ ਚਲੋ ਇੱਕ ਗੱਲ ਹੋਈ ਵੀ ਮੇਰਾ ਬੱਚਾ ਇਹਨੇ ਮਾਰਤਾ ਧੰਨਵਾਦ ਜੋ ਬਾਲਕ ਨੂੰ ਖੁਦ ਜਿੰਨੇ ਸਾਲ ਖਾਈ ਸੀ ਉਹ ਵਿਚਾਰਾ ਝੋ ਗਿਆ ਪਰੰਤੂ ਹੁਣ ਅਗਲੀ ਹੱਦ ਦੇ ਵੇਲੇ ਤੁਹਾਡੀਆਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਮੈਂ ਤੁਹਾਡਾ ساری ਜ਼ਿੰਦਗੀ ਕਾਰਜਦਾਰ ਵੀ ਤੁਸੀਂ ਮੇਰੇ ਲਈ ਇੰਨੀਆਂ ਦੁਆਵਾਂ ਕੀਤੀਆਂ ਔਰ ਅਕਾਲ ਪੁਰਖ ਨੇ ਫੈਸਲਾ ਆਪਣੇ ਹੱਥ ਦੇ ਰਿਹਾ ਦਿੱਤਾ ਆਪਾਂ ਉਸ ਘਰ ਦੇ ਵਿੱਚ ਬਰਦੇ ਹੋਏ ਦੁਆਰਾ ਕੋ ਮੈਨੂੰ ਤੁਸੀਂ ਆ ਔਰ ਸੈਕਟਰ ਦੀ ਔਰ ਸਤੇਰ ਦੀ ਦੋਨਾਂ ਦੀ ਨਫਰਤ ਦੀ ਹੱਦ ਦੇਖੋ ਵੀਰੋ 14 ਤਿੰਨ ਨੂੰ ਉਥੋਂ ਚਿੱਕੀ ਨੀਂਦ ਕਰ ਦਿੰਦੇ ਆ ਇਹ ਨਵੇਂ ਨਵੇਂ ਬੱਚੇ ਦੇ ਕਾਲਜ ਮੰਗਦੇ ਆ ਜੀ ਜਦੋਂ ਮੈਂ ਮਾਤਾ ਮਾਨਸਾ ਤੋਂ ਟ੍ਰਾਂਸਫਰ ਹੋ ਕੇ ਬਟਿੰਡੇ ਚਲਾ ਗਿਆ ਤਾਂ ਉੱਥੋਂ ਦੇ ਸੀਐਮਓ ਤੋਂ ਲੈਟਰ ਲੈ ਕੇ ਬਟਿੰਡੇ ਵਾਲਾ ਸੀਐਮਓ ਨੇ ਮਨਗਰਵਾ ਲੰ데요 ਫਿਰ ਮੈਂ ਲਾਈਨ ਹੁਣਾਂ ਆਪਣੀ ਬਿੱਟੀ ਤੁਹਾਡੇ ਤੱਕ ਪਹੁੰਚਾਉਣਾ ਸਾਰੇ ਵੀ ਦੱਸੋ ਮੇਰੇ ਇਸ ਗੱਲ 'ਚ ਕਸੂਰ ਕੀ ਹੈ ਮੇਰੇ ਕੋਲੇ ਬੱਚੇ ਦੇ ਕਾਲਜ ਦਿਖਾ ਦੇ ਡੀਐਨਏ ਟੈਸਟ ਹੈ ਮੇਰਾ ਫੂਨ ਟੈਸਟ ਕਰ ਲੋ ਹੋਰ ਮੇਰੇ ਕੋਲੇ ਕੀ ਹੈ ਬੱਚੇ ਦਾ ਇੰਦਰੀ ਨਾ ਹੁਣ ਕੋਈ ਇਹ ਸਾਤਾ ਕੇ ਬੇਗਰੋ ਜਿਹੜਾ ਸਿੱਧੂ ਉਸ ਵਾਲੇ ਨੇ ਮਾਰ ਕੇ ਅਸੀਂ ਹਵਾ ਖਤਮ ਕੀਤਾ ਇਹ ਹਵਾ ਫੇਰ ਪੈਦਾ ਹੋ ਗਿਆ ਇਹ ਜੱਟੀਆਂ ਵੀਰੋ ਸੈੰਟਰ ਨੇ ਤੇ ਸੇਡ ਨੇ ਮਿਲ ਕੇ ਘੱਲੇ ਹੁਣ ਤੁਸੀਂ ਆਪ ਸੋਚੋ ਇੱਕ ਘੋੜਾ ਪਰ ਮਾਸੂਮ ਜਿਹਨੇ ਇਹ ਵੀ ਪਤਾ ਨਹੀਂ ਰਾਜਨ ਹੋਇਆ ਕਿਥੇ ਹਲੇ ਮੈਂ ਕੀ ਹੋ ਜੇ ਮਹਾਨ ਬੜਾ ਹੋਣ ਪਾਲਣ ਸਾ ਉਹਦੇ ਪਰਤੇ ਵੀ ਮਿੰਦਾ ਜਣ ਕੀ ਇਹ ਸੋਚ ਹੈ ਮੇਰੇ ਬੁੱਤਨੇ ਸਿਕਿਟੀ ਦੇ ਬੰਦੇ ਆ ਬੈਠੇ ਸੰਗ੍ਰਹਿਤ ਰਦਾਵਾ ਸਾਹਿਬ ਮੈਂ ਕਹਾ ਦੋਸਤ ਮੇਰਾ ਬੱਚਾ ਜੇ ਜਿਉਂਗਾ ਤਾਂ ਮੇਰੀ ਕਿਰਪਾ ਕਰਕੇ ਦਿਓਗਾ ਮੈਂ ਜਦੋਂ ਕਿ ਇਹਨਾਂ ਤੱਕ ਬਹੁਤ ਕੀਤੀ ਤਾਂ ਮੈਨੂੰ ਮੌਕੇ ਦੀ ਸੁਰੱਖਿਆ ਦੇ ਲਈ ਮੈਨੂੰ ਸੂਚਨਾ ਦੀ ਮਿਲੀ ਮੈਨੂੰ ਲੱਗ ਰਿਹਾ ਹੈ ਬਾਰੇ ਚੌਕਸ ਵੀ ਕੀਤਾ ਗਿਆ ਬੁਰਬਾਰਦਾਰ ਤੋਂ ਚੰਡੀਗੜ੍ਹ ਬਣਾ ਲੈਂਦੇ ਸੀ ਜੇਕਰ ਕਿਸੇ ਪਾਸੋਂ ਕੋਈ ਇਨਫੋਰਮੇਸ਼ਨ ਇਹ ਪੁਰਪਤਾਉਣੀ ਸੀ ਕਿ ਤਰ੍ਹਾਂ ਦੀ ਪਰੰਤੂ ਇੱਥੇ ਸਪੈਸ਼ਲ ਸੈੱਲ ਨੇ ਦੱਸਿਆ ਸਰਕਾਰ ਨੂੰ ਦੇ ਸਿੱਧੂ ਮੁਸਰਾਲੇ ਕੋਈ ਢਾਹੀ ਦੇ ਕਾਗੂਆ ਇਹ ਦੋ ਬੰਦੇ ਨੂੰ ਪੰਜਾਬ ਦੇ ਵਿੱਚ ਜਿਹੜੀ ਸੈਕਿਉਰਿਟੀ ਸਭ ਤੋਂ ਹਾਈ ਹੈ ਉਹ ਅਗਰ ਸੈਕਿਉਰਿਟੀ ਵਧਾਈ ਜਾਵੇ ਪਰ ਸਰਕਾਰ ਨੇ ਕੀਤਾ ਕਿ ਉਹ ਚਿੱਠੀ ਨੂੰ ਦੱਬਤਾ ਸੈਕਿਉਰਿਟੀ ਸੰਗੋ ਵਿਰੋਧ ਕਰਦੇ ਚਲੋ ਗੱਲਬਾਤ ਹੀ ਕਰ ਦਿੰਦੇ ਇਲੈਕਸ਼ਨ ਤੋਂ ਬਾਅਦ ਕੋਈ ਸੈਕਿਉਰਿਟੀ ਵਿਰੋਧ ਹੋਗੀ ਸੀ ਅਸੀਂ 12 15 ਦੇ ਘਰੇ ਰਹੇ ਜਿਨ੍ਹਾਂ ਕੇ ਨੰਮਾ ਤੋਂ ਤੱਕ ਖੰਮ ਬਾਹਰ ਨਹੀਂ ਦੇ ਸਕਦੇ ਮਾਰੇ ਕਦੋਂ ਜਦੋਂ ਗਵਰਨਮੈਂਟ ਦੇ ਦਲਤੇਸ਼ ਪੰਨੂ ਵਰਗੇ ਵੀਰੇ ਡਿਵਾਈਜ਼ਰ ਮੈਨ ਲਈ ਨਹੀਂ ਸੀ ਬਦਲਾ ਸਰਦੀ ਮੈਂ ਸਿੱਟ ਦੇ ਅੱਗੇ ਚੈਟ ਵੀ ਪੇਸ਼ ਕੀਤੀ ਕਿ ਜਿੱਦਾਂ ਉਹਨੇ ਉਹ ਚੈਟ ਕੀਤੀ ਜਿਹੜੀ ਜਿਹੜੀ ਵਿਦਰਾਸ ਛੋਟੀ ਕੀਤੀ ਹੈ ਇਹਨੂੰ ਵੀ ਵੈਰਨ ਕਰ ਦੋ ਮੈਂ ਸੀਮ ਸਾਹਿਬ ਕੋ ਬਾਤ ਕਰਾਂਗਾ ਇਹ ਸਾਰੀ ਮੇਰੇ ਕੋਲ ਚੈਟ ਮਜੂਦ ਹੈ ਜੀ ਉਹ ਗੁੱਲਕੁਲ ਸਾਸ਼ਿੰਦ ਦੇ ਤਹਿਤ ਛੋਟੀ ਵਿਦਰਾਸ ਕਰਤੀ ਹੈ 24 ਘੰਟੇ ਅੰਦਰ ਅੰਦਰ ਦੇ ਗੱਪੇ ਨੂੰ ਇਸ ਦੁਨੀਆ ਤੋਂ ਪਿਦਾ ਕਰ ਦੋ ਔਰ ਉਸ ਤੋਂ ਸਵਾ ਦੋ ਸਾਲ ਹੋ ਗਏ ਦਾਰ ਕਰਕੇ ਭਟਕਦੇ ਰਹਿੰਦੇ ਆ ਦੋ ਸਾਲ ਹੁੰਦੇ ਹਲੇ ਚਾਰ ਫਰੇਮ ਹੋ ਗਏ ਨੇ ਕੇਸ ਦੇ ਕੇਵਲ ਚਾਰ ਸਲਾਮ ਅਲੈਕੋ ਉਹ ਸੈਂਟਰ ਦਾ ਦੇਖੋ 268 ਲਾਤੀ ਲਾਰੈਂਸ ਖਸ਼ੀ ਹੋਈ ਤੇ ਔਰ ਵੀਰਾਤ ਨੇ ਕੇ ਬਾਗੇ ਵੀਰੋ ਮੁਕੱਦਮੇ ਸਾਰੇ ਪੰਜਾਬ ਹਰਿਆ ਹਾਜ਼ਰਦੇ ਨੇ ਉਤਰੀ ਭਾਰਤ ਦੇ ਨੇ ਜੇ ਰਾਤ ਉਹਦਾ ਕੀ ਕੰਮ ਉਹ ਕਿਸੇ ਕੋਰਟ ਦੇ ਦਿੱਕ ਨੂੰ ਪੇਸ਼ ਨਹੀਂ ਹੋਉਂਦੇ ਜਿਹੜਾ ਬੰਦਾ ਫੇਰ ਕੱਢ ਤੁਸੀਂ ਕੋਈ ਚੰਗਾ ਆਪੂ ਚੋਣਵੇਂ ਇਲਾਕੇ ਤੋਂ ਉਹਨਾਂ ਦੇ ਤੇ ਦੇਵਤਾ ਕਰ ਲੱਗੇ ਨੇ ਉਹਨਾਂ ਦੀ ਮੌਤ ਦੇ ਬਰਾਤੇ ਜਾਰੀ ਕਰਨਾ ਹੋਵੇ। ਉਦੋਂ ਲਾਰੈਂਸ ਦਾ ਜਨਰਲ ਦੇ ਵਿੱਚ ਕੰਮ ਪਈ ਹੈ ਦੱਸੋ। ਉਹਨੂੰ ਉਹ ਜਿਸ ਤਰ੍ਹਾਂ ਮੇਰਾ ਬੱਚਾ ਜੱਪਨਾ ਪਾ ਕੇ ਆਪਣੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਗਿਆ ਸ਼ਾਮ ਨੂੰ 10 ਮਿੰਟ ਤੁਸੀਂ ਉਹਨੂੰ ਗੋਲੀ ਲੇ ਲੈ ਸਮਝ ਨਹੀਂ ਕਰਦਾ। ਤਾਂ ਲਾਰੈਂਸ ਜਿਹਦੇ ਕੋਲ 100 ਪਰਚੇ ਉਹ ਜਦੋਂ ਬਾਹਰ ਤੇ ਜਾਂਦਾ ਫਿਰ ਉਹਦੀਆਂ ਲੋਕਾਂ ਕੋਲ ਨਾ ਕੰਮ ਨਹੀਂ ਪਾਈ। ਮੈਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਹਾਂ ਉਹ ਤੁਸੀਂ ਤਿੰਨ ਤਿੰਨ ਡੀਐਫਟੀ ਦੀ ਚੌਧਰੀ ਦਿਨੇਓ। ਉਹਨਾਂ ਨੇ ਰੱਖਿਆ ਕਰਦੇ ਉਹਨਾਂ ਦੇ ਬ੍ਰਾਂਡਡ ਕੱਪੜੇ ਪਾ ਕੇ ਪੇਸ਼ ਕਰਦੇ ਉਹਦੇ ਦੀ ਰੀਆ ਬਣ ਗਈ ਇਹ ਤਾਂ ਸਾਡੇ ਯੂਥ ਦੇ ਉੱਤੇ ਕੀ ਪ੍ਰਭਾਵ ਪੈਂਦੇ ਗੁੰਡਿਆਂ ਦਾ ਇਹ ਗੱਲਤੀ ਹੈ ਮੈਂ ਕੋਈ ਚੋਣ ਪ੍ਰਚਾਰ ਜਾਂ ਕੋਈ ਮਸਤਾਰ ਕੰਪੈਨਰ ਦੇ ਤੌਰ ਤੇ ਮੈਂ ਕੁਝ ਨਹੀਂ ਆ ਮਿਲੂ ਮੇਰਾ ਮਨ ਨੇ ਅੰਦਰੋਂ ਮੈਨੂੰ ਆਵਾਜ਼ ਦਿੱਤੀ ਵੀ ਤੂੰ ਵੀ ਜਾ ਤੂੰ ਵੀ ਜਿਹੜੇ ਸਹੀ ਬੰਦੇ ਖੜੇ ਨੇ ਉਹਦੀ ਮਦਦ ਕਰ ਜਾ ਕੇ ਲੋਕਾਂ ਨੂੰਰੇ ਹੱਥ ਬੰਨ੍ਹ ਲੋਕਾਂ ਨਾਲ ਅਪੀਲ ਕਰ ਸ਼ਾਇਦ ਤੇਰੀ ਅਪੀਲ ਦਾ ਲੋਕਾਂ ਦੇ ਮਨ ਤੇ ਥੋੜਾ ਬੋਟਾ ਅਸਰ ਹੋ ਜਾਵੇ ਸਭੈ ਨੂੰ ਉਮੀਦ ਹੈ ਕਿ ਤੁਸੀਂ ਮੇਰੇ ਪਰਿਵਾਰ ਦਾ ਮੇਰੇ ਖੈਰ ਸੁਖ ਦਾ ਮੇਰੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਹਮੇਸ਼ਾ ਅਰਦਾਸ ਕਰਦੇ ਹੋ ਪਰੰਤੂ ਮੈਂ ਤੁਹਾਡੇ ਇੱਥੇ ਇੱਕ ਬੜੇ ਭਾਵ ਕ